ਹਾਂਜੀ, ਪਾਰਟੀ ਵੱਲੋਂ ਤੁਹਾਨੂੰ ਕਿਸ ਅਹੁਦੇ ਨਾਲ ਜਿਹੜਾ ਨਵਾਜਿਆ ਗਿਆ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਮੈਂ ਗੁਰਨਾਮ ਸਿੰਘ, ਪਿੰਡ ਬਿਧੀਪੁਰ ਤੋਂ। ਅੱਜ ਮੈਨੂੰ ਪਾਰਟੀ ਨੇ ਬਟਾਲਾ ਹਲਕਾ ਤੋਂ SC wing ਦਾ ਜੋ ਇੰਚਾਰਜ ਬਣਾਇਆ ਵਾ, ਉਸ ਦੇ ਵਿੱਚ ਪਾਰਟੀ ਹਾਈ ਕਮਾਂਡ ਦਾ ਔਰ ਅਮਰ ਸਿੰਘ ਸੈਰੀ ਕਲਸੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਜੀ ਪ੍ਰਧਾਨ ਜੀ, ਪਹਿਲਾਂ ਵੀ ਕਿਸੇ ਅਹੁਦੇ ਤੇ ਕੰਮ ਕਰ ਚੁੱਕੇ ਹੋ?
ਜੀ ਸਰ, ਮੈਂ ਪਹਿਲੇ ਬਲਾਕ ਪ੍ਰਧਾਨ ਰਿਹਾ ਜੀ ਹਲਕਾ ਬਟਾਲੇ ਤੋਂ ਜੀ।
ਅੱਛਾ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਆਪਣੇ ਜਿਹੜੀ ਇਲੈਕਸ਼ਨ 2 ਮਹੀਨੇ ਰਹਿ ਗਏ ਨੇ ਐਮਪੀ ਇਲੈਕਸ਼ਨ ਨੂੰ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, 2 ਮਹੀਨੇ ਰਹਿ ਜਾਣ ਚਾਹੇ 1 ਮਹੀਨਾ ਰਹਿ ਜਾਣ, ਪਾਰਟੀ ਜਿਹੜੀ ਆ ਕੰਮ ਆਪਣੇ ਸਿਖਰਾਂ ਤੇ ਕਰਦੀ ਪਈ ਆ। ਪਾਰਟੀ ਨੂੰ ਅੱਜ ਵੀ 10 ਦਿਨ ਬਾਅਦ ਵੀ ਇਲੈਕਸ਼ਨ ਕਰਾਈ ਜਾਵੇ ਤੇ ਪਾਰਟੀ ਜਿਹੜੀ ਆਪਣੀ ਆ 24 ਦੇ ਜਿਹੜੇ ਸੀਟਾਂ ਵਾ, ਉਹ 13 ਦੇ 13 ਜਿਹੜੀਆਂ ਲੈ ਸਕਦੀ ਹੈ ਜੀ।
ਜੀ ਗੱਲ ਕਰੀਏ, ਲੱਗਦਾ SC ਤੁਹਾਨੂੰ ਹਲਕਾ ਇੰਚਾਰਜ ਲਗਾਇਆ ਗਿਆ ਬਟਾਲਾ ਤੋਂ, ਪਰ ਲੱਗਦਾ ਨਹੀਂ ਕਾਫੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ?
ਦੇਖੋ ਜੀ, ਜਦੋਂ ਤੁਹਾਡੇ ਵਰਗੇ ਵੀਰਾਂ ਭਰਾਵਾਂ ਦਾ, ਪੱਤਰਕਾਰਾਂ ਦਾ ਮੇਰੇ ਨਾਲ ਸਾਥ ਆ, ਅਮਰ ਸਿੰਘ ਸੈਰੀ ਕਲਸੀ ਤੇ MLA ਸੱਚੇ ਇਮਾਨਦਾਰ ਸਾਡੇ ਨਾਲ ਆ, ਤੇ ਸਾਨੂੰ ਇਹਨਾਂ ਦੇ ਜਿਹੜੇ ਗਤੀਵਿਧੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਹੈਗੇ।
ਜੀ। ਪ੍ਰਧਾਨ ਜੀ, ਪਬਲਿਕ ਦਾ ਕਾਫੀ ਮੂਵਮੈਂਟ ਜਿਹੜਾ ਵਾ ਸ਼ੇਰੀ ਵਿਧਾਇਕ ਜਿਹੜੇ ਨੇ ਉਹਨਾਂ ਦੇ ਵੱਲ ਵਾ, ਕਿਵੇਂ ਦੇਖਦੇ ਹੋ ਇਹਨਾਂ ਕੰਮਾਂ ਲੈ ਕੇ, ਕੀ ਪਬਲਿਕ ਨੂੰ ਕੀ?
ਤੁਸੀਂ ਸਾਰੇ ਭਲੀ ਭਾਂਤ ਜਾਣਦੇ ਆ ਵੀ ਜਦੋਂ ਵੀ ਕੋਈ ਇਨਸਾਨ ਚੰਗੇ ਕੰਮ ਕਰਦਾ ਵਾ, ਤਾਂ ਉਸ ਦੇ ਵਿੱਚ ਲੋਕ ਜਿਹੜੇ ਆ ਲੱਤਾਂ ਖਿੱਚਣ ਵਾਲੇ ਜਿਹੜੇ ਆ ਕਾਫੀ ਹੁੰਦੇ ਆ। ਇਸੇ ਤਰ੍ਹਾਂ ਜਿਹੜੇ ਦੂਸਰੀ ਪਾਰਟੀਆਂ ਦੇ ਇਨਸਾਨ ਆ, ਉਹ ਸੈਰੀ ਕਲਸੀ ਦੀ ਚੜ੍ਹਾਈ ਔਰ ਉਹਦੇ ਵਿਕਾਸ, ਉਹਦੇ ਕੰਮਕਾਰ ਤੋਂ ਕਾਫੀ ਜ਼ਿਆਦਾ ਜਿਹੜੇ ਕੀ ਆ ਉਹਨਾਂ ਦੇ ਅੰਦਰ ਜਲਨ ਆ ਰਹੀ ਆ ਵੀ ਇਹ ਜਿਹੜਾ ਕੱਲ੍ਹ ਦਾ ਜਵਾਨ ਸਾਡੇ ਇੰਨੇ ਇੰਨੇ ਸਾਡੇ ਜਿਹੜੇ ਤਜਰਬੇ ਸੀ, ਰਾਜਨੀਤੀ ਸੀ, ਸਾਡੇ ਕਿਸੇ ਕੰਮ ਨਹੀਂ ਆਈ।
ਜੀ। ਪ੍ਰਧਾਨ ਜੀ, ਯੂਥ ਨੂੰ ਕਿਵੇਂ ਨਾਲ ਲੈ ਕੇ ਚੱਲੋਗੇ?
ਯੂਥ ਸਾਡੇ ਨਾਲ ਖੁਦ ਆਪ ਆ ਰਿਹਾ ਜੀ। ਯੂਥ ਦਾ ਸਾਡੇ ਨਾਲ ਬਹੁਤ ਜ਼ਿਆਦਾ ਯੋਗਦਾਨ ਹੈ। ਅੱਜ ਪਾਰਟੀ ਦੇ ਵਿੱਚ ਸਭ ਤੋਂ ਜ਼ਿਆਦਾ ਅਗਰ ਇਸ ਪਾਰਟੀ ਦੀ ਬੁਲੰਦੀਆਂ ਦੇ ਵਿੱਚ ਪਹੁੰਚੀ ਹੈ ਤਾਂ ਉਸ ਦੇ ਵਿੱਚ ਯੂਥ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਜੀ। ਯੂਥ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ।
ਪ੍ਰਧਾਨ ਜੀ, ਗੱਲ ਕਰੀਏ ਧੜੇਬੰਦੀ ਦੀ, ਕਿਤੇ ਨਾ ਕਿਤੇ ਧੜੇਬੰਦੀ ਹਰ ਪਾਰਟੀ 'ਚ ਹੁੰਦੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਧੜੇਬੰਦੀ ਨੂੰ ਕਿਵੇਂ ਨਾਲ ਲੈ ਕੇ ਚੱਲੋਗੇ?
ਦੇਖੋ, ਪਰਿਵਾਰਾਂ ਦੇ ਵਿੱਚ ਤੁਸੀਂ ਵੀ ਜਾਣਦੇ ਆ ਵੀ ਉੱਧਰ ਉੱਧਰ ਹੀ ਨਿਰਾਸ਼ਾ ਤੇ ਜ਼ਰੂਰ ਹੁੰਦੀ ਆ, ਲੇਕਿਨ ਜਿਹੜਾ ਵੀ ਇਨਸਾਨ ਕੰਮ ਕਰਨ ਵਾਲਾ ਵਾ, ਪਾਰਟੀ ਦਾ ਵਰਕਰ ਆ, ਉਸ ਨੂੰ ਸਾਡੇ ਅਮਰ ਸਿੰਘ ਸੈਰੀ ਕਲਸੀ ਜੀ ਆਪਣੇ ਨਾਲ ਜੋੜ ਕੇ ਰੱਖਦੇ ਆ। ਕਿਸੇ ਵੀ ਤਰ੍ਹਾਂ ਦਾ ਪਿੰਡ ਦੇ ਵਿੱਚ ਉਹਨਾਂ ਨੇ ਧੜੇਬਾਜ਼ੀ ਨਹੀਂ ਹੋਣ ਦਿੱਤੀ, ਕੋਈ ਕਿਸੇ ਦੇ ਉੱਤੇ ਨਜਾਇਜ਼ ਪਰਚੇ ਨਹੀਂ ਹੋਣ ਦਿੱਤੇ। ਧੜੇਬਾਜ਼ੀ ਦੂਸਰੀਆਂ ਪਾਰਟੀਆਂ ਜਿਹੜੀਆਂ ਕਰਾਉਂਦੀਆਂ ਸੀ, ਸੋ ਸਾਡੇ ਜਿਹੜੇ MLA ਸਾਹਿਬ ਆ, ਉਹ ਧੜੇਬਾਜ਼ੀ ਦੇ ਵਿੱਚ ਨਹੀਂ ਆਉਂਦੇ।
MLA ਸਾਹਿਬ ਦੇ ਵਿਕਾਸ ਨੂੰ ਲੈ ਕੇ ਬਟਾਲੇ ਹਲਕੇ 'ਚ ਕਿਵੇਂ ਦੇਖਦੇ ਹੋ?
ਤੁਸੀਂ ਖੁਦ ਜਾਣਦੇ ਹੋ, ਤੁਸੀਂ ਰੋਜ਼ ਪੱਤਰਕਾਰ ਜੇ, ਆਉਂਦੇ ਜਾਂਦੇ ਜੇ, ਤੁਹਾਨੂੰ ਹਰ ਇੱਕ ਪਿੰਡ ਦੀ ਖਬਰ ਆ, ਹਰ ਇੱਕ ਸ਼ਹਿਰ ਦੀ ਖਬਰ ਹੈ। ਤੁਸੀਂ ਪਹਿਲੇ ਵੀ ਜਾਂਦੇ ਰਹੇ ਬਟਾਲੇ ਸ਼ਹਿਰ ਦੇ ਵਿੱਚ, ਹੁਣ ਵੀ ਕਿਤੇ ਗੇੜਾ ਮਾਰ ਕੇ ਆਇਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਵਿਕਾਸ ਦਾ।
ਜੀ ਜੀ ਪ੍ਰਧਾਨ ਜੀ, ਕੰਪੇਨ ਜਿਹੜੀ ਆ ਕਦੋਂ ਤੋਂ ਚਾਲੂ ਕਰ ਰਹੇ ਹੋ?
ਦੇਖੋ ਜੀ, ਬਸ ਆਪਣੇ MLA ਸਾਹਿਬ ਦਾ ਆਸ਼ੀਰਵਾਦ ਲੈ ਕੇ ਉਸ ਤੋਂ ਅਗਲੇ ਦਿਨ ਹੀ ਬਾਅਦ ਜਿਹੜੀ ਅਸੀਂ ਕੰਪੇਨ ਸ਼ੁਰੂ ਕਰ ਦੇਣੀ ਹੈ। ਆਪਣੇ ਜਿਹੜੇ ਮੇਰੇ ਵੀਰ, ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਆਪਣੇ SC ਸਮਾਜ ਦਾ ਵੀ, ਜਿਨ੍ਹਾਂ ਨੇ ਮੈਨੂੰ ਇਸ ਦੇ ਵਿੱਚ ਯੋਗਦਾਨ ਸਮਝਿਆ ਵਾ ਤੇ ਉਹਨਾਂ ਨੂੰ ਨਾਲ ਲੈ ਕੇ ਤੇ ਅਸੀਂ ਕੰਪੇਨ ਸ਼ੁਰੂ ਕਰ ਦੇਣੀ ਹੈ।